ਤੁਸੀਂ ਅੱਜ ਇਹ ਗੱਡੀ ਦੇ ਵਿੱਚ ਕੀ ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਠਿੰਡਾ ਦਾ ਰਹਿਣ ਵਾਲਾ। ਇਹ ਮੇਰੇ ਬ੍ਰਦਰ ਦੀ ਕਾਰ ਹੈ। ਉਹ ਐਂਟੀ ਕਰਪਸ਼ਨ ਦੇ ਮੈਂਬਰ ਨੇ ਤੇ ਉਹਨਾਂ ਨੇ ਪਲੇਟ ਲਗਾਈ ਹੋਈ ਸੀ। ਸਰ ਨੂੰ ਗਲਤ ਲੱਗਿਆ ਤੇ ਉਹਨਾਂ ਨੇ ਉਤਰਵਾਤੀ ਤੇ ਉਤਾਰਨੀ ਚਾਹੀਦੀ ਹੈ।
ਸਰ, ਮੰਨਦੇ ਹੋ ਸਰ ਤੁਹਾਡੀ ਗਲਤੀ ਹੈ?
ਹਾਂਜੀ, ਮੇਰੀ ਗਲਤੀ ਸੀ, ਮੈਂ ਪਲੇਟ ਉਤਾਰਤੀ ਐਸੇ ਕਾਰਨ।
ਅੱਗੋਂ ਤੋਂ ਸਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ, ਜਿਹੜੇ ਇਸ ਤਰ੍ਹਾਂ ਲਗਵਾਉਂਦੇ ਆ ਜੋ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਲੇਟਸ ਨਹੀਂ ਲਗਵਾਉਣੀਆਂ ਚਾਹੀਦੀਆਂ ਜਾਂ ਫਿਰ ਕਵਰ ਕਰਕੇ।
ਸਰ, ਇੱਕ ਤੁਸੀਂ ਆਪਣੀ ਗੱਡੀ ਤੇ ਵੀਆਈਪੀ ਵਗੈਰਾ ਵੀ ਲਿਖਿਆ, ਉਹ ਵੀ ਮੰਨਦੇ ਹੋ ਕਿ ਗਲਤ ਹੈਗਾ? ਵੀਆਈਪੀ ਦਾ ਸਟਿੱਕਰ ਵੀ ਲੱਗਾ, ਹੋਰ ਵੀ ਸਟਿੱਕਰ ਲੱਗਾ। ਮੰਨਦੇ ਹੋ ਗਲਤੀ ਹੈ?
ਮੈਂ ਰਿਮੂਵ ਕਰ
ਮੰਨਦੇ ਹੋ ਗਲਤੀ ਹੈ?
ਪਤਾ ਕੀ ਹੈ?
ਉੱਤੇ ਸਰ ਸਟਿੱਕਰ ਲੱਗਾ, ਮੰਨਦੇ ਹੋ ਕਿ ਗਲਤੀ ਤੁਹਾਡੀ?
ਹਾਂਜੀ, ਮੈਂ ਰਿਮੂਵ ਕਰ ਦਿੰਦਾ।
ਸਰ, ਉਹ ਵੀ ਉਤਾਰ ਦਿਓ ਸਟਿੱਕਰ।
ਕਰ ਦਿੰਦਾ।
ਇਹ ਕੋਈ ਫੇਕ ਜਿਹੇ ਜਿਹੜੇ ਆਪਣਾ ਆਪ ਬਣਵਾ ਕੇ ਰੱਖਦੇ ਆ ਜੀ, ਐਨਜੀਓ ਟਾਈਪ ਜੀ, ਐਂਟੀ ਕ੍ਰਾਈਮ ਇਦਾਂ ਇਦਾਂ ਅਪੀਅਰ ਕਰਵਾ ਰਹੇ ਵੀ ਜਿਵੇਂ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਹੁੰਦੀ ਆ। ਉਹਨੂੰ ਰਿਮੂਵ ਕਰਵਾਇਆ ਗਿਆ ਤੇ ਇਹਨੇ ਮਾਫੀ ਵੀ ਮੰਗ ਲਈ ਆ। ਇਹਨੂੰ ਮਤਲਬ ਇੱਕ ਚਾਂਸ ਦਿੱਤਾ ਜਾ ਰਿਹਾ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਨਜਾਇਜ਼ ਲਿਖਵਾਉਂਦੇ ਆ, ਜਿਵੇਂ ਕੋਈ ਹੋਰ ਵੀ ਲੋਕਾਂ ਨੂੰ ਜੇ ਸਰਕਾਰ ਵੱਲੋਂ
ਜਿਹੜੀ ਇਹ ਰੈੱਡ ਪਲੇਟਸ ਲਗਵਾ ਲੈਂਦੇ ਆ, ਇਹਨਾਂ ਨੂੰ ਸਾਡਾ ਕਲੀਅਰ ਮੈਸੇਜ ਵੀ ਆਪਾਂ ਕੋਈ ਵੀ ਇਹੋ ਜਿਹੀ ਨੌਨਸੈਂਸ ਟੋਲਰੇਟ ਨਹੀਂ ਕਰਨੀ। ਜੋ ਲੀਗਲ ਜੋ ਕਿਸੇ ਦਾ ਰੈਂਕ ਆ, ਉਹੀ ਆਪਣਾ ਡਿਸਪਲੇ ਕਰ ਸਕਦਾ। ਵੈਸੇ ਰੈਂਕ ਡਿਸਪਲੇ ਕਰਨਾ ਅਲਾਉਡ ਵੀ ਨਹੀਂ ਆ, ਪਰ ਇਹੋ ਜਿਹੀ ਨੌਨਸੈਂਸ ਤੇ ਆਪਾਂ ਕਦੀ ਵੀ ਟੋਲਰੇਟ ਨਹੀਂ ਕਰਾਂਗੇ ਜੀ।
ਕੀ ਕਾਰਵਾਈ ਕੀਤੀ ਜਾਵੇ?
ਅਜੇ ਤੈਨੂੰ ਅਪੋਲੋਜਾਈਜ਼ ਕੀਤਾ ਜੀ, ਅਜੇ ਤੈਨੂੰ ਇੱਕ ਚਾਂਸ ਦੇ ਰਹੇ ਆ ਜੀ।
ਸਰ, ਕੀ ਇਹਨੇ ਦੱਸਿਆ ਕਿ ਕਿਹਦੀ ਸੀ ਜਾਂ ਕੋਈ ਦੱਸਿਆ ਗੱਡੀ ਵਗੈਰਾ?
ਇਹ ਇੱਕ ਪ੍ਰਾਈਵੇਟ ਐਨਜੀਓਜ਼ ਬਣਾ ਕੇ ਬੈਠੇ ਆ ਆਪ ਨੂੰ, ਇਦਾਂ ਦਾ ਨਾਮ ਇਦਾਂ ਅਪੀਅਰ ਕਰਵਾ ਰਹੇ ਵੀ ਜਿਵੇਂ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਹੁੰਦੀ ਆ। ਤੇ ਇਹਦਾ ਪੇਪਰ ਵੈਸੇ ਪ੍ਰੋਪਰ ਹੀ ਗੱਡੀ ਦੇ, ਇਸ ਕਰਕੇ ਉਹਨੂੰ ਰਿਲੀਜ਼ ਕਰ ਦਿੱਤਾ।
ਤੁਸੀਂ ਅੱਜ ਇਹ ਗੱਡੀ ਦੇ ਵਿੱਚ ਕੀ ਸਰ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਬਠਿੰਡਾ ਦਾ ਰਹਿਣ ਵਾਲਾ। ਇਹ ਮੇਰੇ ਬ੍ਰਦਰ ਦੀ ਕਾਰ ਹੈ। ਉਹ ਐਂਟੀ ਕਰਪਸ਼ਨ ਦੇ ਮੈਂਬਰ ਨੇ ਤੇ ਉਹਨਾਂ ਨੇ ਪਲੇਟ ਲਗਾਈ ਹੋਈ ਸੀ। ਸਰ ਨੂੰ ਗਲਤ ਲੱਗਿਆ ਤੇ ਉਹਨਾਂ ਨੇ ਉਤਰਵਾਤੀ ਤੇ ਉਤਾਰਨੀ ਚਾਹੀਦੀ ਹੈ।
ਸਰ, ਮੰਨਦੇ ਹੋ ਸਰ ਤੁਹਾਡੀ ਗਲਤੀ ਹੈ?
ਹਾਂਜੀ, ਮੇਰੀ ਗਲਤੀ ਸੀ, ਮੈਂ ਪਲੇਟ ਉਤਾਰਤੀ ਐਸੇ ਕਾਰਨ।
ਅੱਗੋਂ ਤੋਂ ਸਰ ਹੋਰ ਵੀ ਲੋਕਾਂ ਨੂੰ ਕੀ ਮੈਸੇਜ, ਜਿਹੜੇ ਇਸ ਤਰ੍ਹਾਂ ਲਗਵਾਉਂਦੇ ਆ ਜੋ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਲੇਟਸ ਨਹੀਂ ਲਗਵਾਉਣੀਆਂ ਚਾਹੀਦੀਆਂ ਜਾਂ ਫਿਰ ਕਵਰ ਕਰਕੇ।
ਸਰ, ਇੱਕ ਤੁਸੀਂ ਆਪਣੀ ਗੱਡੀ ਤੇ ਵੀਆਈਪੀ ਵਗੈਰਾ ਵੀ ਲਿਖਿਆ, ਉਹ ਵੀ ਮੰਨਦੇ ਹੋ ਕਿ ਗਲਤ ਹੈਗਾ? ਵੀਆਈਪੀ ਦਾ ਸਟਿੱਕਰ ਵੀ ਲੱਗਾ, ਹੋਰ ਵੀ ਸਟਿੱਕਰ ਲੱਗਾ। ਮੰਨਦੇ ਹੋ ਗਲਤੀ ਹੈ?
ਮੈਂ ਰਿਮੂਵ ਕਰ
ਮੰਨਦੇ ਹੋ ਗਲਤੀ ਹੈ?
ਪਤਾ ਕੀ ਹੈ?
ਉੱਤੇ ਸਰ ਸਟਿੱਕਰ ਲੱਗਾ, ਮੰਨਦੇ ਹੋ ਕਿ ਗਲਤੀ ਤੁਹਾਡੀ?
ਹਾਂਜੀ, ਮੈਂ ਰਿਮੂਵ ਕਰ ਦਿੰਦਾ।
ਸਰ, ਉਹ ਵੀ ਉਤਾਰ ਦਿਓ ਸਟਿੱਕਰ।
ਕਰ ਦਿੰਦਾ।
ਇਹ ਕੋਈ ਫੇਕ ਜਿਹੇ ਜਿਹੜੇ ਆਪਣਾ ਆਪ ਬਣਵਾ ਕੇ ਰੱਖਦੇ ਆ ਜੀ, ਐਨਜੀਓ ਟਾਈਪ ਜੀ, ਐਂਟੀ ਕ੍ਰਾਈਮ ਇਦਾਂ ਇਦਾਂ ਅਪੀਅਰ ਕਰਵਾ ਰਹੇ ਵੀ ਜਿਵੇਂ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਹੁੰਦੀ ਆ। ਉਹਨੂੰ ਰਿਮੂਵ ਕਰਵਾਇਆ ਗਿਆ ਤੇ ਇਹਨੇ ਮਾਫੀ ਵੀ ਮੰਗ ਲਈ ਆ। ਇਹਨੂੰ ਮਤਲਬ ਇੱਕ ਚਾਂਸ ਦਿੱਤਾ ਜਾ ਰਿਹਾ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਨਜਾਇਜ਼ ਲਿਖਵਾਉਂਦੇ ਆ, ਜਿਵੇਂ ਕੋਈ ਹੋਰ ਵੀ ਲੋਕਾਂ ਨੂੰ ਜੇ ਸਰਕਾਰ ਵੱਲੋਂ
ਜਿਹੜੀ ਇਹ ਰੈੱਡ ਪਲੇਟਸ ਲਗਵਾ ਲੈਂਦੇ ਆ, ਇਹਨਾਂ ਨੂੰ ਸਾਡਾ ਕਲੀਅਰ ਮੈਸੇਜ ਵੀ ਆਪਾਂ ਕੋਈ ਵੀ ਇਹੋ ਜਿਹੀ ਨੌਨਸੈਂਸ ਟੋਲਰੇਟ ਨਹੀਂ ਕਰਨੀ। ਜੋ ਲੀਗਲ ਜੋ ਕਿਸੇ ਦਾ ਰੈਂਕ ਆ, ਉਹੀ ਆਪਣਾ ਡਿਸਪਲੇ ਕਰ ਸਕਦਾ। ਵੈਸੇ ਰੈਂਕ ਡਿਸਪਲੇ ਕਰਨਾ ਅਲਾਉਡ ਵੀ ਨਹੀਂ ਆ, ਪਰ ਇਹੋ ਜਿਹੀ ਨੌਨਸੈਂਸ ਤੇ ਆਪਾਂ ਕਦੀ ਵੀ ਟੋਲਰੇਟ ਨਹੀਂ ਕਰਾਂਗੇ ਜੀ।
ਕੀ ਕਾਰਵਾਈ ਕੀਤੀ ਜਾਵੇ?
ਅਜੇ ਤੈਨੂੰ ਅਪੋਲੋਜਾਈਜ਼ ਕੀਤਾ ਜੀ, ਅਜੇ ਤੈਨੂੰ ਇੱਕ ਚਾਂਸ ਦੇ ਰਹੇ ਆ ਜੀ।
ਸਰ, ਕੀ ਇਹਨੇ ਦੱਸਿਆ ਕਿ ਕਿਹਦੀ ਸੀ ਜਾਂ ਕੋਈ ਦੱਸਿਆ ਗੱਡੀ ਵਗੈਰਾ?
ਇਹ ਇੱਕ ਪ੍ਰਾਈਵੇਟ ਐਨਜੀਓਜ਼ ਬਣਾ ਕੇ ਬੈਠੇ ਆ ਆਪ ਨੂੰ, ਇਦਾਂ ਦਾ ਨਾਮ ਇਦਾਂ ਅਪੀਅਰ ਕਰਵਾ ਰਹੇ ਵੀ ਜਿਵੇਂ ਕੋਈ ਗਵਰਨਮੈਂਟ ਆਰਗੇਨਾਈਜੇਸ਼ਨ ਹੁੰਦੀ ਆ। ਤੇ ਇਹਦਾ ਪੇਪਰ ਵੈਸੇ ਪ੍ਰੋਪਰ ਹੀ ਗੱਡੀ ਦੇ, ਇਸ ਕਰਕੇ ਉਹਨੂੰ ਰਿਲੀਜ਼ ਕਰ ਦਿੱਤਾ।